ਅੱਜ ਪੰਜਾਬ ਦੀਆਂ ਵੱਖ-ਵੱਖ ਸੰਘਰਸ਼ੀਲ ਜਥੇਬੰਦੀਆਂ, ਜਿਨ੍ਹਾਂ 'ਚ ਕਿਸਾਨ ਆ, ਖੇਤ ਮਜ਼ਦੂਰ ਆ, ਸਨਅਤੀ ਕਾਮੇ ਆ, ਵਿਦਿਆਰਥੀ ਆ, ਬਿਜਲੀ ਮੁਲਾਜ਼ਮ ਆ, ਠੇਕਾ ਮੁਲਾਜ਼ਮ ਆ, ਇਹਨਾਂ ਦੇ ਵੱਲੋਂ ਸਾਂਝੇ ਤੌਰ ਦੇ ਉੱਤੇ ਪੰਜਾਬ ਦੇ ਵਿੱਚ 15 ਅਗਸਤ ਵਾਲੇ ਦਿਨ ਦੇ ਉੱਤੇ, ਜਦੋਂ ਦੇਸ਼ ਦੇ ਹਾਕਮ ਆਜ਼ਾਦੀ ਦੇ ਜਸ਼ਨ ਮਨਾ ਰਹੇ ਆ, ਉਸ ਮੌਕੇ ਮੋਦੀ ਹਕੂਮਤ ਵੱਲੋਂ ਲਿਆਂਦੇ ਗਏ ਜਿਹੜੇ ਤਿੰਨ ਨਵੇਂ ਫੌਜਦਾਰੀ ਕਾਨੂੰਨ ਆ, ਉਹਨਾਂ ਸਮੇਤ ਯੂਏਪੀਏ, ਅਫਸਪਾ ਵਰਗੇ ਸਾਰੇ ਜਾਬਰ ਕਾਨੂੰਨਾਂ ਨੂੰ ਰੱਦ ਕਰਨ ਦੀ ਮੰਗ ਕਰਦੇ ਆ, ਕਿਉਂਕਿ ਇਹ ਕਾਨੂੰਨ ਰੋਲਟ ਐਕਟ ਵਰਗੇ ਹੀ ਆ, ਜਿਹੜੇ ਉਸ ਮੌਕੇ ਅੰਗਰੇਜ਼ਾਂ ਨੇ ਲੋਕਾਂ ਦੇ ਲਿਖਣ ਬੋਲਣ ਦੇ ਹੱਕ ਤੇ ਪਾਬੰਦੀ ਲਾਈ ਹੋਈ ਸੀ, ਉਹ ਕੁਝ ਹੀ ਅੱਜ ਮੋਦੀ ਸਰਕਾਰ ਕਰ ਰਹੀ ਆ, ਕਿਉਂਕਿ ਮੋਦੀ ਹਕੂਮਤ ਪਹਿਲਾਂ ਤੋਂ ਤੁਰੀਆਂ ਆ ਰਹੀਆਂ ਭਾਰਤੀ ਹਕੂਮਤਾਂ ਦੀ ਤਰ੍ਹਾਂ ਸਾਮਰਾਜੀਆਂ ਦੀ, ਅਮਰੀਕਾ, ਇੰਗਲੈਂਡ, ਜਰਮਨ, ਜਾਪਾਨ ਵਰਗੇ ਜਿਹੜੇ ਅਮੀਰ ਮੁਲਕ ਆ, ਸਾਮਰਾਜੀ ਮੁਲਕ ਆ, ਉਹਨਾਂ ਦੀ ਚਹੇਤੀ ਸਰਕਾਰ ਆ ਔਰ ਦੇਸ਼ ਦੀ ਕਿਰਤ ਸ਼ਕਤੀ, ਇੱਥੋਂ ਦੇ ਕੁਦਰਤੀ ਸੋਮੇ, ਇੱਥੋਂ ਦੇ ਜਲ, ਜੰਗਲ, ਜ਼ਮੀਨਾਂ, ਸਭ ਕੁਝ ਉਹਨਾਂ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਕਰਨ ਜਾ ਰਹੀ ਆ। ਤੇ ਉਹਨਾਂ ਨੂੰ ਇਸ ਗੱਲ ਦਾ ਪਤਾ ਕਿ ਜਦੋਂ ਨਿੱਜੀਕਰਨ, ਸੰਸਾਰੀਕਰਨ ਦੀਆਂ ਨੀਤੀਆਂ ਦੇ ਤਹਿਤ ਵਿੱਦਿਆ ਵੀ ਮਹਿੰਗੀ ਕਰਨੀ ਹੈ, ਸਿਹਤ ਸੇਵਾਵਾਂ ਦਾ ਖਾਤਮਾ ਕਰਨਾ ਹੈ, ਲੋਕਾਂ ਨੂੰ ਰੁਜ਼ਗਾਰ ਦੇਣਾ ਨਹੀਂ ਹੈ, ਮੁਲਕ ਦੇ ਅੰਦਰ ਕੋਈ ਪੈਦਾਵਾਰ ਹੋਣ ਨਹੀਂ ਦੇਣੀਗੀ, ਤਾਂ ਫਿਰ ਲੋਕਾਂ ਦੇ ਸੰਘਰਸ਼ ਆ ਜਿਹੜੇ ਉਹ ਉੱਠਣੇ ਆ। ਉਹਨਾਂ ਸੰਘਰਸ਼ਾਂ ਦੇ ਗਲ ਗੂਠਾ ਦੇਣ ਦੇ ਵਾਸਤੇ ਇਹ ਕਾਨੂੰਨ ਲਿਆਂਦੇ ਗਏ ਆ। ਕਹਿਣ ਨੂੰ ਕਿਹਾ ਜਾ ਰਿਹਾ ਕਿ ਬਰਤਾਨਵੀ ਜਿਹੜੀ ਵਿਰਾਸਤ ਆ, ਉਹਨੂੰ ਤਿਆਗਿਆ ਜਾ ਰਿਹਾ, ਪਰ ਇਹਨਾਂ ਕਾਨੂੰਨਾਂ ਦੇ ਰਾਹੀਂ ਜਿਹੜਾ ਪਹਿਲਾਂ ਕਿਸੇ ਬੰਦੇ ਦਾ ਰਿਮਾਂਡ ਪੁਲਿਸ ਵੱਧ ਤੋਂ ਵੱਧ 15 ਦਿਨ ਲੈ ਸਕਦੀ ਸੀ, ਹੁਣ 90 ਦਿਨ ਤੋਂ ਲੈ ਕੇ 180 ਦਿਨਾਂ ਤੱਕ ਕਰ ਦਿੱਤਾ ਗਿਆ। ਜਿਹੜਾ ਪਹਿਲਾਂ ਇਹ ਹੁੰਦਾ ਸੀ ਕਿ ਪੁਲਿਸ ਕੋਲੇ ਦਿੱਤਾ ਹੋਇਆ ਬਿਆਨ ਕਿਸੇ ਵੀ ਵਿਅਕਤੀ ਦਾ ਉਹ ਅਦਾਲਤ ਦੇ ਵਿੱਚ ਪ੍ਰਵਾਨ ਨਹੀਂ ਕੀਤਾ ਜਾ ਸਕਦਾਗਾ, ਹੁਣ ਇਸ ਹਕੂਮਤ ਨੇ ਇਹ ਕਰ ਦਿੱਤਾ ਕਿ ਜਿਹੜਾ ਪੁਲਿਸ ਕੋਲੇ ਦਿੱਤਾ ਹੋਇਆ ਬਿਆਨ ਆ, ਉਹਨੂੰ ਅਦਾਲਤ ਦੇ ਵਿੱਚ ਪ੍ਰਵਾਨ ਕਰਨ ਯੋਗ ਹੋਊਗਾ। ਇਸੇ ਤਰੀਕੇ ਦੇ ਨਾਲ ਜਿਹੜੇ ਲੋਕਾਂ ਦੇ ਸੰਘਰਸ਼ ਆ, ਉਹਨਾਂ ਨੂੰ ਕੁਚਲਣ ਵਾਸਤੇ ਜੇ ਪੁਲਿਸ ਕੋਲੇ ਫੋਰਸ ਘੱਟ ਹੈਗੀ ਆ, ਤਾਂ ਉਹ ਪ੍ਰਾਈਵੇਟ ਸੈਨਾਵਾਂ ਦੀ ਮਦਦ ਲੈ ਕੇ ਗੁੰਡਾ ਗਰੋਹਾਂ ਨੂੰ ਇੱਕ ਤਰ੍ਹਾਂ ਨਾਲ ਲੋਕਾਂ ਤੇ ਹਮਲੇ ਕਰਨ ਵਾਸਤੇ ਵਰਤੋਂ ਕਰ ਸਕਦਾ ਹੈ। ਇਸ ਵਾਸਤੇ ਅਸੀਂ ਸਮਝਦੇ ਹਾਂ ਕਿ ਇਹ ਸਾਮਰਾਜੀ ਮੁਲਕਾਂ ਦੀ ਜਕੜ ਹੋਰ ਡੂੰਘੀ ਕਰਨ ਦੇ ਵਾਸਤੇ, ਪੀੜ੍ਹੀ ਕਰਨ ਦੇ ਵਾਸਤੇ ਇਹ ਕਾਨੂੰਨ ਲਿਆਂਦੇ ਗਏ ਆ, ਜਿਹਦੇ 'ਚੋਂ ਅਸੀਂ ਇਹਨਾਂ ਕਾਨੂੰਨਾਂ ਨੂੰ ਰੱਦ ਕਰਨ ਦੀ ਮੰਗ ਵੀ ਕਰਦੇ ਹਾਂ। ਗ੍ਰਿਫਤਾਰ ਕੀਤੇ ਹੋਏ ਜਿਹੜੇ ਬੁੱਧੀਜੀਵੀ ਲੇਖਕ ਆ, ਪੱਤਰਕਾਰ ਆ, ਲੋਕ ਪੱਖੀ, ਉਹਨਾਂ ਸਭਨਾਂ ਨੂੰ ਰਿਹਾ ਕਰਨ ਦੀ ਮੰਗ ਕਰਦੇ ਆ। ਸਜ਼ਾਵਾਂ ਪੂਰੀਆਂ ਕਰ ਚੁੱਕੇ ਸਭਨਾਂ ਕੈਦੀਆਂ ਨੂੰ ਰਿਹਾ ਕਰਨ ਦੀ ਮੰਗ ਕਰਦੇ ਆ। ਬਾਹਰਲੇ ਮੁਲਕਾਂ ਨਾਲ, ਇੰਗਲੈਂਡ, ਅਮਰੀਕਾ, ਜਰਮਨ, ਜਾਪਾਨ, ਜਿਨ੍ਹਾਂ ਨੂੰ ਅਸੀਂ ਸਾਮਰਾਜੀ ਮੁਲਕ ਕਹਿੰਦੇ ਆ, ਉਹਨਾਂ ਨਾਲ ਕੀਤੀਆਂ ਅਣਸਾਵੀਆਂ ਸੰਧੀਆਂ ਜਿਹੜੀਆਂ, ਉਹਨਾਂ ਨੂੰ ਰੱਦ ਕਰਨ ਦੀ ਮੰਗ ਕਰਨ ਵਾਸਤੇ ਤੇ ਨਿੱਜੀਕਰਨ ਦੀਆਂ ਨੀਤੀਆਂ ਰੱਦ ਕਰਨ ਦੇ ਵਾਸਤੇ ਪੰਜਾਬ ਭਰ ਦੇ ਵਿੱਚ ਮੁਜ਼ਾਹਰੇ ਕੀਤੇ ਜਾ ਰਹੇ ਆ। ਉਸੇ ਕੜੀ ਦੇ ਤਹਿਤ ਅੱਜ ਮਲੋਟ ਦੀ ਦਾਣਾ ਮੰਡੀ ਦੇ ਵਿੱਚ ਰੈਲੀ ਕਰਨ ਦੇ ਨਾਲ ਨਾਲ ਅਸੀਂ ਇੱਥੇ ਜਿਹੜਾ ਮਲੋਟ ਸ਼ਹਿਰ ਦੇ ਵਿੱਚ ਮਾਰਚ ਆ ਜਿਹੜਾ ਉਹ ਕਰਕੇ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਦੇਸ਼ ਅਸਲ ਦੇ ਵਿੱਚ ਸੰਨ 47 ਦੇ ਵਿੱਚ ਆਜ਼ਾਦ ਨਹੀਂ ਹੋਇਆਗਾ, ਇੱਥੋਂ ਦੀਆਂ ਔਰਤਾਂ ਸੁਰੱਖਿਅਤ ਨਹੀਂ। ਅਸੀਂ ਦੇਖਿਆ ਕਿ ਬੰਗਾਲ ਦੇ ਅੰਦਰ ਇੱਕ ਲੇਡੀ ਡਾਕਟਰ ਆ ਜਿਹੜੀ, ਜਿਨ੍ਹਾਂ ਨੂੰ ਪੜ੍ਹੀਆਂ ਲਿਖੀਆਂ ਹੋਣ ਦਾ ਰੁਤਬਾ ਜਾਂਦਾ, ਜਿਹੜੇ ਲੋਕਾਂ ਦੀ ਜਾਨ ਬਚਾਉਣ ਦੇ ਕੰਮ ਕਰਦੇ ਆ, ਉਹਨਾਂ ਨੂੰ ਕਿਵੇਂ ਉੱਥੋਂ ਦੀ ਟੀਐਮਸੀ ਸਰਕਾਰ ਦਾ ਪਾਲਿਆ ਹੋਇਆ ਇੱਕ ਗੁੰਡਾ ਜਿਹੜਾ ਉਹ ਰਾਤ ਨੂੰ ਜਾ ਕੇ ਕੁੜੀ ਨਾਲ ਬਲਾਤਕਾਰ ਕਰਦਾ ਹੈ, ਉਹਦੀ ਧੌਣ ਭੰਨ ਦਿੰਦਾ, ਉਹਦਾ ਕਤਲ ਕਰ ਦਿੱਤਾ ਜਾਂਦਾ ਹੈ। ਇਸ ਕਰਕੇ ਅੱਜ ਨਾ ਦੇਸ਼ ਦੀਆਂ ਔਰਤਾਂ ਸੁਰੱਖਿਅਤ ਆ, ਨਾ ਇੱਥੋਂ ਦੇ ਮਜ਼ਦੂਰ ਸੁਰੱਖਿਅਤ ਆ, ਨਾ ਇੱਥੋਂ ਦੇ ਕਿਸਾਨ ਸੁਰੱਖਿਅਤ ਆ, ਨਾ ਮੁਲਾਜ਼ਮ, ਨਾ ਵਪਾਰੀ। ਸਭ ਜਿਹੜੇ ਆ ਉਹ ਜਾਬਰ ਨੀਤੀਆਂ ਦੇ ਤੇ ਜਿਹੜੇ ਆਰਥਿਕ ਨੀਤੀਆਂ ਦੇ ਹੱਲੇ ਦੀ ਮਾਰ ਥੱਲੇ ਆਏ ਹੋਏ ਆ। ਇਹਦੇ ਵਾਸਤੇ ਅਸੀਂ ਲੋਕਾਂ ਨੂੰ ਸੱਦਾ ਦੇ ਰਹੇ ਆ ਕਿ ਉੱਠੋ, ਜਾਗੋ, ਭਗਤ ਸਰਾਭੇ ਵਾਲੀ ਆਜ਼ਾਦੀ ਆ ਜਿਹੜੀ ਉਹ ਲਿਆਉਣ ਦਾ ਕਾਰਜ ਆ ਜਿਹੜਾ ਉਹ ਬਾਕੀ ਆ, ਉਹਦੇ ਵਾਸਤੇ ਯੁੱਧ ਦੇ ਮੈਦਾਨ ਵਿੱਚ ਨਿੱਤਰੀਏ, ਇਹ ਸਾਡਾ ਸੱਦਾ ਜੀ।
ਬਿਜਲੀ ਦੀ ਗੱਲ ਕਰੀਏ।